ਹਾਂਜੀ, ਅੱਜ ਫੇਰ ਆਪਾਂ ਦੋ ਤੁਕਾਂ ਨੂੰ ਵਿਚਾਰਦੇ ਆਂ ਗੁਰੂ ਦੀ ਕਿਰਪਾ ਨਾਲ। ਪਹਿਲਾਂ ਫਤਿਹ ਬੁਲਾਈਏ, ਦਸਵੇਂ ਪਾਤਸ਼ਾਹ ਦੀ ਬਖਸ਼ੀ ਵੀ ਫਤਿਹ। ਕਹੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀਆਂ ਦੋ ਤੁਕਾਂ ਕਹਿੰਦੇ, ਭਾਈ ਰੇ ਭਗਤਹੀਨ ਕਾਹੇ ਜਗ ਆਇਆ। ਭਾਈ ਦਾ ਮਤਲਬ ਭਰਾਵੋ, ਹੇ ਦਾ ਮਤਲਬ ਹੇ, ਭਾਈ ਰੇ, ਰੇ ਵਾਹਿਗੁਰੂ, ਰੇ ਦਾ ਮਤਲਬ ਹੇ। ਭਾਈ ਰੇ ਕਹਿੰਦੇ ਹੇ ਭਰਾਵੋ, ਭਗਤਹੀਨ, ਭਗਤੀ ਤੋਂ ਹੀਣਾ, ਭਗਤੀ ਤੋਂ ਸੱਖਣਾ, ਜਿਹੜਾ ਭਗਤੀ ਨਹੀਂ ਕਰਦਾ, ਉਹਦੀ ਗੱਲ ਕੀਤੀ ਹੈ। ਹੇ ਭਰਾਵੋ, ਜਿਹੜਾ ਬੰਦਾ ਕਹਿੰਦੇ ਭਗਤੀ ਨਹੀਂ ਕਰਦਾ, ਕਾਹੇ ਜਗ ਆਇਆ। ਕਾਹੇ ਜਗ ਆਇਆ ਦਾ ਮਤਲਬ ਵੀ ਕਿਉਂ ਆਇਆ ਜੱਗ ਵਿੱਚ? ਨਾ ਆਉਂਦਾ, ਨਾ ਜੰਮਦਾ ਇਦੂੰ ਤਾਂ, ਜੇ ਭਗਤੀ ਨਹੀਂ ਕਰਨੀ ਸੀ ਤਾਂ। ਇਹਦਾ ਮਤਲਬ ਵੀ ਮਨੁੱਖਾ ਜਨਮ ਹੈ ਜਿਹੜਾ, ਉਹਨੂੰ ਕਹੀ ਗਈ ਹੈ ਇਹ ਗੱਲ, ਮਨੁੱਖ ਨੂੰ ਕਹੀ ਗਈ ਹੈ ਨਾ, ਤੇ ਮਨੁੱਖ ਦੇ ਹਿੱਸੇ ਹੀ ਇਹ ਚੀਜ਼ ਆਈ ਹੈ। 84 ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਮਨੁੱਖ ਨੂੰ 84 ਲੱਖ ਜੂਨ ਕਹਿੰਦੇ ਵਾਹਿਗੁਰੂ, 84 ਲੱਖ ਜੋਨ ਸਬਾਈ, ਸਬਾਈ ਦਾ ਮਤਲਬ ਸਾਰੀ, ਸਾਰੀ 84 ਲੱਖ ਜੂਨ ਹੈ, ਉਹਦੇ ਵਿੱਚੋਂ ਕਹਿੰਦੇ ਮਾਨਸ ਕੋ ਪ੍ਰਭ ਦੀ ਵਡਿਆਈ। ਮਨੁੱਖ ਕੋ ਦਾ ਮਤਲਬ ਨੂੰ, ਮਨੁੱਖ ਨੂੰ ਇਹ ਵਡਿਆਈ ਦਿੱਤੀ ਹੈ, ਤੇਰੇ ਹਿੱਸੇ ਆਈ ਹੈ, ਤੂੰ ਕਰਨੀ ਹੈ ਇਹਦੀ ਵਡਿਆਈ। ਤੇ ਆਪਾਂ ਨੂੰ ਪਤਾ ਹੈ, ਦੂਜੀਆਂ ਜੂਨਾਂ ਨੂੰ ਤਾਂ ਵਿਚਾਰੀਆਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਵੀ ਇਹ ਕੀ ਚੀਜ਼ ਹੈ, ਇੰਨਾ ਕਿੱਥੇ ਦਿਮਾਗ ਉਹਨਾਂ ਦਾ, ਬੰਦੇ ਦਾ ਦਿਮਾਗ ਇੰਨਾ ਹੈ ਨਾ। ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਂਦਾ। ਇਹ ਮਨੁੱਖਾ ਜਨਮ ਇੱਕ ਪੌੜੀ ਹੈ। ਕਹਿੰਦੇ ਜੇ ਚੂਕੇ ਦਾ ਮਤਲਬ ਖੁੰਝ ਗਿਆ, ਜਿਹੜਾ ਇਸ ਪੌੜੀ ਨੂੰ ਨਾ ਵਰਤਿਆ, ਜਿਹਨੇ ਮਨੁੱਖਾ ਜਨਮ ਨੂੰ ਖੁੰਝ ਗਿਆ, ਇਸ ਵਡਿਆਈ ਨੂੰ ਨਾ ਕੀਤਾ, ਵਡਿਆਈ ਨਾ ਕੀਤੀ ਪਰਮਾਤਮਾ ਦੀ, ਕਹਿੰਦੇ ਉਹਨੂੰ ਫਲ ਕੀ ਮਿਲਣਾ? ਆਏ ਜਾਏ ਦੁੱਖ ਪਾਏਂਦਾ। ਜੰਮੀ ਜਾਊਗਾ, ਮਰੀ ਜਾਊਗਾ, ਜੰਮੀ ਜਾਊਗਾ, ਮਰੀ ਜਾਊਗਾ, ਬਸ ਦੁੱਖ ਪਾਈ ਜਾਊਗਾ। ਆਉਣ ਜਾਣ ਦੇ, ਜਨਮ ਮਰਨ ਦੇ ਗੇੜ ਦੇ ਵਿੱਚ ਦੁੱਖ ਹੈ, ਕਹਿੰਦੇ ਉਹ ਮਿਲੂਗਾ ਇਹਨੂੰ। ਹੁਣ ਕਹਿੰਦੇ ਆ ਵੀ ਜਿਹੜਾ ਭਗਤੀ ਨਹੀਂ ਕਰਦਾ, ਉਹ ਦੁਨੀਆ 'ਤੇ ਆਇਆ ਕਿਉਂ? ਨਾ ਹੀ ਜੰਮਦਾ। ਮਾੜਾ ਜਿਹਾ ਸੋਚ ਕੇ ਵੇਖੋ, ਕੋਈ ਬੱਚਾ ਆਪਣਾ ਗਲਤ ਕੰਮ ਕਰਦਾ ਤੇ ਮਾਂ ਪਤਾ ਕੀ ਕਹਿੰਦੀ ਦੁਖੀ ਹੋ ਕੇ? ਨਿੱਜ ਜੰਮਦਾ। ਪਹਿਲਾਂ ਪਹਿਲਾਂ ਬੁੜੀਆਂ ਇਹ ਗੱਲ ਸ਼ਬਦ ਬੋਲਦੀਆਂ, ਨਿੱਜ ਜੰਮਦਾ, ਮਤਲਬ ਨਾ ਹੀ ਜੰਮਦਾ ਤੂੰ ਸਾਡੇ ਘਰੇ, ਕਿਉਂ ਜੰਮਿਆ? ਤੇ ਹੁਣ ਭਾਸ਼ਾ ਬਦਲਦੀ ਜਾਂਦੀ ਆ। ਹੁਣ ਕਹਿੰਦੇ ਆ ਵੀ ਤੂੰ ਮਰ ਜਾ, ਲਹਿ ਜਾ ਮਗਰੋਂ, ਵੀ ਜੇ ਤੂੰ ਗੰਦੇ ਕੰਮ ਹੀ ਕਰਨੇ ਆ, ਮਰ ਜਾ ਇਦੂੰ ਤਾਂ ਲਹਿ ਜਾ ਮਗਰੋਂ, ਕਿਉਂ ਜੰਮਿਆ ਤੂੰ? ਉਹਦਾ ਮਤਲਬ ਦੁਖੀ ਹੋ ਕੇ ਬੰਦਾ ਕਹਿੰਦਾ। ਤੇ ਹੁਣ ਬਾਣੀ ਦੇ ਵਿੱਚ ਵੇਖੋ, ਜਦੋਂ ਕਿਹਾ ਵੀ ਕਿਉਂ ਆਇਆ, ਕੱਲਾ ਕਿਉਂ ਆਇਆ ਨਹੀਂ ਕਿਹਾ, ਬਾਣੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਾਨੂੰ ਲਾਹਨਤ ਪਾਈ ਪਈ ਹੈ। ਅੱਜ ਹੀ ਕੀਰਤਨ ਚੱਲੀ ਜਾਂਦਾ ਸੀ ਅੰਦਰ ਕਮਰੇ ਦੇ ਵਿੱਚ, ਮੈਂ ਬਾਹਰ ਵਿਹੜੇ ਦੇ ਵਿੱਚ ਬੋਕਰ ਮਾਰਦੀ ਫਿਰਦੀ ਸੀ ਅਤੇ ਉਹ ਕੀਰਤਨ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸ਼ਬਦ ਆਈ ਜਾਂਦਾ ਸੀ। ਮੈਂ ਹੈਰਾਨ ਹੋ ਗਈ ਸੁਣ ਕੇ, ਮੈਂ ਕਿਹਾ ਕਿੱਡੀ ਲਾਹਨਤ ਪਾਈ ਆ ਸਾਨੂੰ, ਇਕੱਲੇ ਬੰਦੇ ਨੂੰ, ਮਨੁੱਖ ਨੂੰ ਪਾਈ ਹੈ, ਦੂਜੀਆਂ ਜੂਨਾਂ ਨੂੰ ਨਹੀਂ। ਇੰਨਾ ਦਿਮਾਗ ਦੇ ਕੇ ਤੋਰਿਆ ਹੈ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ। ਅਤੇ ਫਿਰ ਉਸੇ ਨੂੰ ਲਾਹਨਤ ਪਾਉਣੀ ਹੈ। ਇੰਨਾ ਦਿਮਾਗ ਹੋਵੇ ਬੰਦੇ ਦਾ, ਮਨ ਆ ਜਿਹੜਾ ਉਹ ਜੋਤ ਸਰੂਪ ਹੋਵੇ ਅਤੇ ਫਿਰ ਇਸ ਚੀਜ਼ ਨੂੰ ਨਾ ਸਮਝੇ ਅਤੇ ਫਿਰ ਸਾਨੂੰ ਲਾਹਨਤ ਹੀ ਪੈਣੀ ਆ ਨਾ। ਉਹ ਕੀਰਤਨ ਦੇ ਵਿੱਚ ਅੱਜ ਪਤਾ ਮੇਰੀ ਇਹ ਤੁਕ ਹੁਣ ਵਿੱਚੇ ਖੜ੍ਹੀ ਆ ਹਜੇ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਕਿਹਾ ਸੀਗਾ, ਕਹਿੰਦੇ ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਰਾਮ ਪਰਮਾਤਮਾ ਜਿਹੜਾ ਸਾਰਿਆਂ 'ਚ ਰਮਿਆ ਵਾ, ਕਹਿੰਦੇ ਉਹ ਮਰ ਕਿਉਂ ਨਹੀਂ ਜਾਂਦੇ? ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ, ਜਿਨ੍ਹਾਂ ਨੂੰ ਕਹਿੰਦੇ ਇਹ ਰਾਮ ਬਿਸਰਤ ਹੁੰਦਾ ਭੁੱਲ ਜਾਣਾ, ਜਿਨ੍ਹਾਂ ਨੇ ਪਰਮਾਤਮਾ ਨੂੰ ਭੁਲਾ ਤਾ ਉਹ ਕਹਿੰਦੇ ਮਰ ਕਿਉਂ ਨਹੀਂ ਜਾਂਦੇ, ਐਦੂੰ ਤਾਂ ਮਰ ਜਾਣ। ਵੇਖੋ ਤੁਸੀਂ, ਲਾਹਨਤ ਨਹੀਂ ਗੀ। ਅੱਗੋਂ ਪਤਾ ਕੀ ਕਿਹਾ? ਕਹਿੰਦੇ ਨਾਮ ਬਿਹੂਣ ਜੀਵਨ ਕੌਣ ਕਾਮ। ਨਾਮ ਬਿਹੂਣ, ਬਿਹੂਣ ਮੈਨੇ ਬਿਨਾਂ, ਕਹਿੰਦੇ ਨਾਮ ਤੋਂ ਬਿਨਾਂ ਜਿਹੜਾ ਤੇਰਾ ਜੀਵਨ ਹੈ, ਤੂੰ ਨਾਮ ਨਹੀਂ ਜਪਦਾ, ਇਕੱਲਾ ਆਹ ਬਸ ਆਪਦੀ ਭੱਜਿਆ ਫਿਰਦਾ ਪੈਸੇ ਪਿੱਛੇ, ਕੋਠੀਆਂ ਕਾਰਾਂ ਪਲਾਟ ਬਣਾਈ ਜਾਂਦਾ, ਇਕੱਲਾ ਜੀਵਨ ਬਤੀਤ ਕਰੀ ਜਾਂਦਾ ਹੈ। ਕਹਿੰਦੇ ਇਹ ਕੌਣ ਕਾਮ, ਕਿਹੜੇ ਕੰਮ ਆ? ਕਹਿੰਦੇ ਮਤਲਬ ਕਿਸੇ ਕੰਮ ਨਹੀਂ, ਵਿਅਰਥ ਹੈ। ਇਹਦਾ ਮਤਲਬ ਇਹ ਗੱਲ ਕਹਿੰਦੀ ਹੈ ਬਾਣੀ ਵੀ ਵਿਅਰਥ ਆ ਤੁਹਾਡਾ। ਜਿਹੜਾ ਅਸੀਂ ਇੱਥੇ ਜਨਮ ਲੈ ਕੇ ਲੋੜਾਂ ਪੂਰੀਆਂ ਕਰਨੀਆਂ, ਪੂਰਤੀ ਕਰਨੀ ਲੋੜਾਂ ਦੀ, ਰੋਟੀ ਵੀ ਖਾਣੀ ਹੈ, ਗਰਮੀ ਦੇ ਮੁਤਾਬਕ ਠੰਡੀ ਚੀਜ਼ ਵੀ ਪੀਣੀ ਆ, ਸਰਦੀਆਂ ਵਿੱਚ ਗਰਮ ਚੀਜ਼ ਪੀਣੀ ਆ, ਸਰਦੀਆਂ 'ਚ ਗਰਮ ਕੱਪੜੇ ਪਾਉਣੇ ਆ, ਗਰਮੀਆਂ 'ਚ ਠੰਡੇ ਕੱਪੜੇ ਪਾਉਣੇ ਆ, ਛੱਤ ਵੀ ਚਾਹੀਦੀ ਆ, ਕੋਈ ਵਹੀਕਲ ਵੀ ਚਾਹੀਦਾ ਹੈ। ਇਹ ਤਾਂ ਪੂਰਤੀ ਆ ਸਾਡੀ ਸਰੀਰ ਦੀ। ਇਹ ਤਾਂ ਜਿਹੜਾ ਨਾਮ ਜਪੂਗਾ ਉਹਨੂੰ ਵੀ ਇਹ ਚੀਜ਼ਾਂ ਚਾਹੀਦੀਆਂ, ਜਿਹੜਾ ਨਹੀਂ ਜਪੂਗਾ, ਨਹੀਂ ਭਗਤੀ ਕਰੂਗਾ, ਭਗਤਹੀਨ ਹੋਊਗਾ ਤੇ ਉਹਨੂੰ ਵੀ ਇਹ ਚਾਹੀਦੀਆਂ, ਉਹਨੂੰ ਕਿਹੜਾ ਚਾਹੀਦੀਆਂ ਨਹੀਂ। ਇਹ ਤਾਂ ਇੱਕ ਜਿਹੜਾ ਸਾਡਾ ਜੀਵਨ ਆ ਉਹਨੂੰ ਬਤੀਤ ਕਰਨ ਵਾਸਤੇ ਲੋੜ ਆ ਇਹਨਾਂ ਚੀਜ਼ਾਂ ਦੀ। ਉਹ ਤਾਂ ਨਾਮ ਜਪੋ ਜਾਂ ਨਾ ਜਪੋ, ਇਹ ਚੀਜ਼ਾਂ ਦੋਹਾਂ ਨੂੰ ਚਾਹੀਦੀਆਂ, ਮਨਮੁਖ ਨੂੰ ਵੀ ਅਤੇ ਗੁਰਮੁਖ ਨੂੰ ਵੀ। ਇਹ ਤਾਂ ਇੱਕ ਪਾਸੇ ਛੱਡ ਦਿਓ ਨਾ, ਇਹ ਤਾਂ ਇੱਕ ਲੋੜ ਹੈ, ਲੋੜ ਪੂਰਤੀ ਕਰਨੀ ਆ ਅਸੀਂ। ਇਸ ਲੋੜ ਪੂਰਤੀ ਦੇ ਨਾਲ ਨਾਲ ਇੱਕ ਜ਼ਰੂਰੀ ਕੰਮ ਸੀ ਜਿਹੜਾ ਇੱਥੇ ਪਰਮਾਤਮਾ ਨੇ ਸਵਾਸ ਦੇ ਕੇ ਭੇਜਿਆ ਸੀ, ਵਪਾਰੀ ਬਣਾ ਕੇ ਭੇਜਿਆ ਸੀ, ਕੋਈ ਵਣਜ ਕਰਨ ਆਏ ਸੀ, ਵਣਜਾਰੇ ਹਾਂ ਆਪਾਂ। ਉਹਨੂੰ ਕੰਮ ਨੂੰ ਕੰਮ ਨਾ ਸਮਝੋ। ਤਾਂ ਹੀ ਤਾਂ ਬਾਣੀ ਬਾਰ-ਬਾਰ ਕਹਿੰਦੀ ਵੀ ਕੌਣ ਕਾਮ, ਇਹ ਜੀਵਨ ਤੇਰਾ ਕਿਹੜਾ ਕੰਮ ਆ? ਕਹਿੰਦੇ ਕਿਸੇ ਕੰਮ ਨਹੀਂ। ਇਹ ਤਾਂ ਇੱਕ ਜਿਉਂਦੇ ਜੀ ਨੂੰ ਲੋੜ ਆ ਸਾਨੂੰ। ਜਦੋਂ ਬੰਦਾ ਮਰ ਜਾਂਦਾ ਉਹਨੂੰ ਨਾ ਚਾਹ ਦੀ ਲੋੜ, ਨਾ ਰੋਟੀ ਦੀ ਲੋੜ, ਨਾ ਕੋਈ ਠੰਡ, ਨਾ ਗਰਮੀ, ਕੁਛ ਨਹੀਂ ਨਾ, ਲੋੜਾਂ ਖਤਮ ਹੋ ਜਾਂਦੀਆਂ ਨਾਲ ਦੀ ਨਾਲ। ਇਹ ਤਾਂ ਇੱਕ ਲੋੜਾਂ ਹੈ। ਇਹਨੂੰ ਇੱਕ ਪਾਸੇ ਰੱਖ ਕੇ, ਇਹ ਤਾਂ ਨਹੀਂ ਵੀ ਜਿਹੜਾ ਭਗਤੀ ਕਰਦਾ ਜਾਂ ਨਹੀਂ ਕਰਦਾ ਉਹਨੂੰ ਹੀ ਲੋੜ ਹੈ, ਇਹ ਤਾਂ ਦੋਹਾਂ ਧਿਰਾਂ ਨੂੰ ਲੋੜ ਹੈ। ਮੇਨ ਚੀਜ਼ ਨੂੰ ਸਮਝਣਾ ਹੈ ਵੀ ਜਿਹੜਾ ਮੇਨ ਕੰਮ ਅਸੀਂ ਇੱਕ ਇਕੱਲਾ ਮਨੁੱਖਾ ਜਨਮ ਹੀ ਇਕੱਲੀ ਜੂਨੀ ਵਾਸਤੇ ਵਡਿਆਈ ਮਿਲੀ ਹੈ, ਇਹ ਇੱਕ ਇਹਦਾ ਮਤਲਬ ਕੋਈ ਖਾਸ ਜੂਨ ਹੈ। ਇਹ ਸਰਦਾਰ ਐਵੇਂ ਥੋੜ੍ਹੀ ਕਿਹਾ ਸਾਰੀ ਜੂਨੀ ਦਾ ਸਰਦਾਰ ਹੈ ਤੂੰ।
ਇਸ ਧਰਤੀ ਮੈਂ ਤੇਰੀ ਸਕਦਾਰੀ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਬਾਕੀ ਅਵਰ ਹੁੰਦੀ ਹੋਰ, ਹੋਰ ਸਾਰੀ ਜੂਨੀ ਤੇਰੀ ਪਾਣੀਹਾਰ ਹੈ। ਅਵਰ ਜੂਨ ਤੇਰੀ ਪਨਹਾਰੀ, ਪਨਹਾਰੀ ਹੁੰਦੀ ਪਾਣੀ ਭਰਨ ਵਾਲੀ। ਉਹ ਸਾਰੀ ਜਿੰਨੀਆਂ ਜੂਨਾਂ ਨਾ, ਉਹ ਸਾਰੀਆਂ ਤੇਰਾ ਪਾਣੀ ਭਰਦੀਆਂ। ਇਸ ਧਰਤੀ ਮੈਂ ਤੇਰੀ ਸਕਦਾਰੀ, ਸਕਦਾਰੀ ਹੁੰਦੀ ਸਰਦਾਰੀ, ਤੇਰੀ ਸਰਦਾਰੀ ਹੈ। ਹੈ ਨਾ ਫਿਰ ਦੁਰਲੱਭ ਦੇਹ, ਮਨੁੱਖਾ ਜਨਮ ਇੱਕ ਖਾਸ ਹੈ, ਸਾਰੀਆਂ ਜੂਨਾਂ ਦੇ ਉੱਤੇ ਸਰਦਾਰ ਹੈ। ਕਿਉਂ? ਦਿਮਾਗ ਕੰਮ ਕਰਦਾ। ਮਨ ਆ ਜਿਹੜਾ, ਉਹ ਜੋਤ ਸਰੂਪ ਹੈ। ਤੇ ਕਿੰਨਾ ਪਰਮਾਤਮਾ ਨੇ, ਦੇਖੋ, ਬੰਦੇ ਨੂੰ ਕਦੇ ਬਹਿ ਕੇ ਥੋੜ੍ਹਾ ਵਿਹਲਾ ਟਾਈਮ ਕੱਢ ਕੇ ਸੋਚਣਾ ਚਾਹੀਦਾ ਵੀ ਮੈਂ ਕਰਨ ਕੀ ਆਇਆ ਇੱਥੇ ਦੁਨੀਆ 'ਤੇ। ਇਕੱਲਾ ਬਸ ਆਹ ਖਾ ਲਿਆ, ਪੀ ਲਿਆ, ਹੱਸ ਲਿਆ, ਸੌਂ ਲਿਆ, ਇਹਦੇ ਵਾਸਤੇ ਥੋੜ੍ਹੀ ਆਇਆ। ਕੋਈ ਖਾਸ ਕੰਮ ਸੀ ਜਿਹੜਾ ਮੇਰਾ ਰਹਿ ਗਿਆ, ਮੈਂ ਜ਼ਰੂਰ ਕਰਨਾ ਸੀ। ਅਜੇ ਵੀ ਕੁਛ ਨਹੀਂ ਵਿਗੜਿਆ, ਅਜੇ ਵੀ ਕੁਛ ਨਹੀਂ ਵਿਗੜਿਆ। ਇਹ ਤਾਂ ਪਤਾ ਹੀ ਨਹੀਂ ਪਰਮਾਤਮਾ ਨੇ ਜਦੋਂ ਕਿਰਪਾ ਕਰਨੀ ਹੈ ਤੇ ਉਹਨੇ ਐਨ ਥੋੜ੍ਹੇ ਟਾਈਮ 'ਚ ਹੀ ਕਰ ਦੇਣੀ ਆ। ਪਿਛਲੇ ਸਾਰੇ ਪਾਪ ਸਾਡੇ ਧੋ ਕੇ ਰੱਖ ਦੇਣੇ, ਮਾਫ ਕਰ ਦਿੰਦਾ। ਜਿਵੇਂ ਮਾਂ ਪਿਓ ਨਹੀਂ ਬੱਚੇ ਦੇ ਗਲਤੀਆਂ ਕੀਤੀਆਂ, ਜਦੋਂ ਇੱਕ ਵਾਰੀ ਸੌਰੀ ਮੰਗ ਲੈਂਦਾ, ਪੈਰੀਂ ਡਿੱਗ ਪੈਂਦਾ ਤੇ ਪਿਛਲੀਆਂ ਸਾਰੀਆਂ ਭੁਲਾ ਦੇਈਦੀਆਂ, ਚੰਗਾ ਫਿਰ ਅੱਗੇ ਤੋਂ ਨਾ ਹੁਣ ਗਲਤੀ ਕਰੀਂ। ਪਰ ਇਹ ਮਾਂ ਪਿਓ ਹੀ ਆ ਸਾਡਾ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਸਾਡਾ ਸਾਰਿਆਂ ਦਾ ਪਿਓ ਹੈ। ਜਿਵੇਂ ਸੰਸਾਰੀ ਪਿਓ ਆ ਨਾ, ਉਹ ਮਾਫ ਕਰ ਦਿੰਦਾ ਤੇ ਇਹ ਵੀ ਕਰਦਾ। ਸੇਮ ਉਵੇਂ ਰੱਖ ਕੇ ਚੱਲੀਏ, ਉਹਦੇ ਨਾਲ ਰਿਸ਼ਤਾ ਉਵੇਂ ਬਣਾਈਏ। ਹੁਣ ਕਹਿੰਦੇ ਆ, ਭਾਈ ਰੇ, ਹੇ ਭਰਾਵੋ, ਭਗਤਹੀਨ ਕਾਹੇ ਜਗ ਆਇਆ। ਜਿਹੜਾ ਭਗਤੀ ਤੋਂ ਸੱਖਣਾ ਹੈ, ਭਗਤੀ ਨਹੀਂ ਕਰਦਾ, ਉਹ ਇੱਥੇ ਆਇਆ ਕਿਉਂ ਆ ਜੱਗ ਦੇ ਉੱਤੇ? ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਬਿਰਥਾ ਮਤਲਬ ਵਿਅਰਥ, ਵਿਅਰਥ ਮਨੁੱਖਾ ਜਨਮ ਗਵਾ ਲਿਆ। ਕੀਤਾ ਕੀ ਨਹੀਂ? ਘਰ ਨਹੀਂ ਬਣਾਇਆ, ਗੱਡੀ ਨਹੀਂ ਲਈ, ਬੱਚੇ ਪੜ੍ਹਾ ਕੇ ਬਾਹਰ ਨਹੀਂ ਭੇਜੇ, ਨੌਕਰੀ ਨਹੀਂ ਕੀਤੀ। ਉਹ ਤਾਂ ਪੂਰਤੀ ਆ, ਉਹਦਾ ਤਾਂ ਕਿਤੇ ਨਾਂ ਹੀ ਹੈ ਨਹੀਂ ਵਿੱਚ ਇਹਨਾਂ ਚੀਜ਼ਾਂ ਦਾ। ਇਹ ਤਾਂ ਅਸੀਂ ਲੋੜ ਪੂਰਤੀ ਕਰਨੀ ਹੈ, ਤਾਂ ਕਰਨੀ ਹੀ ਕਰਨੀ ਹੈ। ਕਹਿੰਦੇ ਕਰਨਾ ਕੀ ਸੀ? ਵਿਅਰਥਾ ਕਾਹਤੋਂ ਗੁਆਚ ਗਿਆ ਫਿਰ, ਵਿਅਰਥਾ ਕਿਉਂ ਗਿਆ ਜਨਮ? ਕਹਿੰਦੇ ਪੂਰੇ ਗੁਰ ਕੀ ਸੇਵ ਨਾ ਕੀਨੀ, ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ। ਕੰਮ ਵੀ ਕਰਨਾ ਸੀ ਨਾਲ, ਇਹਦਾ ਮਤਲਬ ਇਹ ਨਹੀਂ ਵੀ ਅੱਖਾਂ ਮੀਚ ਕੇ ਤੇ ਸਾਰੀ ਦਿਹਾੜੀ ਗੁਟਕਾ ਸਾਹਿਬ ਲੈ ਕੇ ਬੈਠੇ ਰਹੋ ਤੇ ਕੰਮ ਕੋਈ ਕਰੋ ਹੀ ਨਾ। ਨਹੀਂ, ਨਹੀਂ, ਨਹੀਂ। ਭਗਤ ਨਾਮਦੇਵ ਜੀ ਦੇ ਕੋਲੇ ਭਗਤ ਤਰਲੋਚਨ ਜੀ ਆਏ, ਗੁਰੂ ਗ੍ਰੰਥ ਸਾਹਿਬ ਚ ਤੁਕਾਂ। ਕਹਿੰਦੇ ਆ ਕੇ ਕਹਿੰਦੇ ਭਗਤ ਨਾਮਦੇਵ ਜੀ ਨੂੰ ਵੀ ਕੰਮ ਤੋਂ ਟਾਈਮ ਨਹੀਂ ਮਿਲਦਾ, ਵਿਹਲ ਨਹੀਂ ਮਿਲਦੀ, ਤੇ ਨਾਮ ਕਦੋਂ ਜਪੀਏ, ਉਹ ਕਿਵੇਂ ਜਪਿਆ ਜਾਵੇ? ਤੇ ਭਗਤ ਨਾਮਦੇਵ ਜੀ ਨੇ ਪਤਾ ਭਗਤ ਤਰਲੋਚਨ ਜੀ ਨੂੰ ਕੀ ਜਵਾਬ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਨਾਮਾ ਕਹੇ ਤਰਲੋਚਨਾ, ਮੁਖ ਤੇ ਨਾਮ ਸੰਭਾਲ। ਓਏ ਤਰਲੋਚਨਾ, ਨਾਮਦੇਵ ਜੀ ਕਹਿੰਦੇ ਆ, ਮੂੰਹ ਤੋਂ, ਮੁਖ ਮੂੰਹ ਹੋ ਗਿਆ, ਮੂੰਹ ਤੋਂ ਨਾਮ ਦੀ ਸੰਭਾਲ ਕਰਨੀ ਆ, ਹੱਥਾਂ ਜਾਂ ਪੈਰਾਂ ਨਾਲ ਤਾਂ ਨਹੀਂ ਨਾਮ ਜਪਣਾ, ਉਹ ਤਾਂ ਤੂੰ ਮੂੰਹ ਨਾਲ ਜਪਣਾ ਹੈ। ਹਾਥ ਪਾਉ ਕਰ ਕਾਮ ਸਭ, ਸਾਰੇ ਕੰਮ ਕਹਿੰਦੇ ਹੱਥਾਂ ਪੈਰਾਂ ਦੇ ਨਾਲ ਕਰੀ ਜਾ। ਕੰਮ ਤਾਂ ਆਪੇ ਤੁਰਨਾ ਪੈਰਾਂ ਦੇ ਨਾਲ ਆ, ਗੱਡੀ ਚਲਾਉਣੀ ਆ, ਬ੍ਰੇਕ ਪੈਰਾਂ ਨਾਲ ਲਾਉਣੀ ਆ ਤੇ ਹੱਥਾਂ ਨਾਲ ਸਟੀਅਰਿੰਗ ਫੜਨਾ। ਕੰਮ ਹੱਥਾਂ ਪੈਰਾਂ ਨਾਲ ਕਰਨਾ ਹੈ।
ਮੂੰਹ ਨਾਲ ਥੋੜ੍ਹੀ ਨਾ ਕੰਮ ਕਰਨਾ। ਕੋਈ ਵੀ ਕੰਮ ਕਰਦੇ ਤੁਸੀਂ, ਕੋਈ ਕਿਸੇ ਕਿਸਮ ਦਾ ਕੰਮ ਹੈ, ਕੰਮ ਕਰਦੇ ਤੁਸੀਂ ਨਾਮ ਜਪ ਸਕਦੇ ਆ, ਪਰ ਜਿਹੜਾ ਮਨ ਆ ਨਾ, ਉਹ ਨਾਲ ਚਾਹੀਦਾ ਹਾਜ਼ਰ। ਜੇ ਮਨ ਹਾਜ਼ਰ ਨਹੀਂ, ਫੇਰ ਨਹੀਂ ਹੋਣਾ। ਕਹਿੰਦੇ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਵੇਖੋ, ਭਗਤ ਨਾਮਦੇਵ ਜੀ ਕੀ ਕਹਿੰਦੇ ਆ, ਨਾਮਾ ਕਹੇ ਤ੍ਰਿਲੋਚਨਾ, ਮੁਖ ਤੇ ਨਾਮ ਸੰਭਾਲ, ਹਾਥ ਪਾਉ ਸਭ ਕਾਮ ਕਰ। ਸਾਰੇ ਕੰਮ, ਇੱਕ ਨਹੀਂ ਕਿਹਾ, ਜੋ ਮਰਜ਼ੀ ਕੰਮ ਕਰ ਸਕਦਾ ਤੂੰ ਆਪਦਾ ਹੱਥਾਂ ਪੈਰਾਂ ਨਾਲ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਨਿਰੰਜਨ ਪਰਮਾਤਮਾ, ਨਿਰ ਅੰਜਨ। ਅੰਜਨ ਕਹਿੰਦੇ ਸੁਰਮੇ ਨੂੰ, ਕਾਲਖ ਨੂੰ, ਤੇ ਨਿਰ ਮਾਅਨੇ ਰਹਿਤ, ਜਿਹੜਾ ਕਾਲਖ ਤੋਂ ਰਹਿਤ ਹੈ, ਮਾਇਆ ਦੀ ਕਾਲਖ ਤੋਂ ਰਹਿਤ ਹੈ, ਉਹਦੇ ਤੇ ਕੋਈ ਲੇਪ ਨਹੀਂ ਮਾਇਆ ਦਾ, ਉਹ ਨਿਰਲੇਪ ਹੈ। ਕਹਿੰਦੇ ਉਹ ਚਿੱਤ ਉਹਦੇ ਨਾਲ ਹੋਣਾ ਚਾਹੀਦਾ। ਹੱਥਾਂ ਪੈਰਾਂ ਨਾਲ ਜਿਹੜਾ ਮਰਜ਼ੀ ਕੰਮ ਕਰੀ ਜਾ, ਪਰ ਚਿੱਤ ਤੇਰਾ ਉਹਦੇ ਨਾਲ ਹੋ। ਆ ਗਈ ਨਾ ਗੱਲ ਉਹੀ ਫਿਰ, ਮਨ ਤੁਹਾਡਾ ਨਾਲ ਹੋਣਾ ਚਾਹੀਦਾ, ਹਾਜ਼ਰ ਹੋਣਾ ਚਾਹੀਦਾ। ਉਹ ਸਮੇਂ ਜਦੋਂ ਮਨ ਭੱਜਦਾ ਸਾਡਾ, ਉਦੋਂ ਮਨ ਨੂੰ ਪਤਾ ਤਾਂ ਲੱਗ ਜਾਂਦਾ ਸਾਨੂੰ ਵੀ ਗਿਆ ਮਨ ਬਾਣੀ ਚੋਂ ਨਿਕਲ ਕੇ ਹੋਰ ਪਾਸੇ। ਹੁਣ ਕਿਸੇ ਦੀ ਉੱਧਰ ਧਿਆਨ ਆ, ਕਿਸੇ ਦੀ ਈਰਖਾ ਕਰੀ ਜਾਂਦਾ, ਕਿਸੇ ਦਾ ਬੁਰਾ ਸੋਚੀ ਜਾਂਦਾ, ਕਿੱਧਰ ਚਲਿਆ ਗਿਆ, ਕਿੱਧਰ ਗੱਲਾਂ ਕਰੀ ਜਾਂਦਾ, ਬੇਫਾਲਤੂ ਦੀਆਂ ਗੱਲਾਂ ਸੋਚੀ ਜਾਂਦਾ ਮਨ। ਤੇ ਉਦੋਂ ਫਿਰ ਇਹਨੂੰ ਆਵਾਜ਼ ਮਾਰ ਲਓ, ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਘਰੇ, ਆ ਜਾ, ਅੰਦਰ ਟਿਕ ਜਾ। ਇਹ ਕਿਉਂ ਪਰਦੇਸੀ ਬਣ ਗਿਆ? ਪਰਦੇਸੀ ਪਤਾ ਕਿਹਨੂੰ ਕਹਿੰਦੇ ਆ? ਪਰ ਮਾਅਨੇ ਪਰਾਇਆ ਤੇ ਦੇਸ, ਆਹ ਸਰੀਰ ਨੂੰ ਦੇਸ ਕਿਹਾ ਬਾਣੀ ਦੇ ਵਿੱਚ, ਸਾਡੇ ਸਰੀਰ ਨੂੰ ਦੇਸ ਕਿਹਾ। ਤੇ ਪਰਦੇਸੀ ਦੂਜਿਆਂ ਸਰੀਰਾਂ 'ਚ ਤੁਰਿਆ ਫਿਰਦਾ, ਦੂਜਿਆਂ ਸਰੀਰਾਂ ਬਾਰੇ ਸੋਚੀ ਜਾਂਦਾ, ਉਹਨਾਂ ਦੀਆਂ ਗੱਲਾਂ ਮਨ ਵਿੱਚ ਲਿਆਈ ਜਾਂਦਾ। ਆਪਦੇ ਦੇਸ 'ਚ ਆ ਜਾ, ਇਹਨੂੰ ਆਵਾਜ਼ ਮਾਰਨੀ ਹੈ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਆਵਾਜ਼ ਮਾਰ ਕੇ ਫਿਰ ਨਾਲ ਦੀ ਨਾਲ ਕਹਿ ਦੇਣਾ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਟਿਕ ਜਾ, ਥਿਰ ਦਾ ਮਤਲਬ ਟਿਕ ਜਾ। ਹੇ ਮਨ, ਮਨ ਰੇ, ਹੇ ਮਨ, ਆਵਾਜ਼ ਮਾਰ ਕੇ ਨਾ ਉਹਨੂੰ ਫਿਰ ਨਾਲ ਦੀ ਨਾਲ ਇਹ ਵੀ ਕਹਿ ਦੇਣਾ ਵੀ ਟਿਕ ਜੀਂ, ਵੇਖੀਂ ਕਿਤੇ ਫੇਰ ਨਾ ਨਿਕਲ ਜੀਂ ਬਾਹਰ। ਜਿਵੇਂ ਆਪਣਾ ਬੱਚਾ ਕੋਈ ਵਿਗੜਿਆ ਹੋਵੇ ਨਾ, ਉਹਨੂੰ ਇੱਕ ਵਾਰੀ ਘਰੇ ਆ ਜੇ ਤਾਂ ਉਹਨੂੰ ਕਹਿੰਦੇ ਟਿਕ ਜਾ, ਉਹਦੇ 'ਚ ਨਿਗਾਹ ਰੱਖਦੇ ਆ ਵੀ ਕਿਤੇ ਫੇਰ ਤਾਂ ਨਹੀਂ ਬਾਹਰ ਜਾਂਦਾ, ਫੇਰ ਤਾਂ ਨਹੀਂ ਕੋਈ ਯਾਰ ਦੋਸਤ ਉਹ ਜਿਹਾ ਆ ਗਿਆ ਜਿਹੜਾ ਬੁਲਾਉਂਦਾ ਇਹਨੂੰ ਤੇ ਫੇਰ ਚੱਲਿਆ ਬਾਹਰ। ਉਦੋਂ ਹੀ ਪੁੱਛਦਾ ਨਾ ਮਾਂ ਪਿਓ, ਕਿੱਥੇ ਚੱਲਿਆ, ਕਿਹਦੇ ਨਾਲ ਚੱਲਿਆ, ਕੀ ਕਰਨ ਚੱਲਿਆ? ਇਹੀ ਮਨ ਨਾਲ ਗੱਲਾਂ ਕਰਨੀਆਂ। ਇਹ ਜਦੋਂ ਮਾੜਾ ਜਿਹਾ ਬਾਹਰ ਜਾਂਦਾ, ਇਹਨੂੰ ਉਦੋਂ ਹੀ ਆਵਾਜ਼ ਮਾਰ ਲਓ, ਆ ਜਾ, ਟਿਕ ਜਾ, ਫੇਰ ਨਾ ਵੇਖੀਂ ਮਤਾ ਕਿਤੇ ਫੇਰ ਚਲਿਆ ਜਾਵੇਂ। ਮਨ ਰੇ ਥਿਰ ਰਹੋ, ਟਿਕ ਜਾ, ਮਤ ਕਤ ਜਾਹੀ ਜੀਓ, ਮਤਾ ਕਿਤੇ ਫੇਰ ਚਲਿਆ ਜਾਵੇਂ, ਨਾ ਜਾਈਂ। ਇਹਦੇ ਬਿਨਾਂ ਨਹੀਂ ਸਰਨਾ। ਪਰ ਜੇ ਇਹ ਨਹੀਂ ਹਾਜ਼ਰ, ਫਿਰ ਹਰ ਹਰ ਨਿਤ ਕਰੇ ਰਸਨਾ, ਕਹਿਆ ਕਛੂ ਨਾ ਜਾਣੇ। ਉਹ ਤਾਂ ਫਿਰ ਨਿੱਤ ਹਰੀ ਹਰੀ ਤਾਂ ਕਰੀ ਜਾਂਦੀ, ਪਰ ਜੋ ਬਾਣੀ ਕਹਿੰਦੀ ਉਹਨੂੰ ਸਮਝਦੀ ਨਹੀਂ, ਜਾਣਦੀ ਨਹੀਂ ਵੀ ਕੀ ਕਹੀ ਜਾਂਦੀ ਹੈ। ਉਹ ਤਾਂ ਸਮਝਿਆ ਜਾਣਾ ਜੇ ਮਨ ਹਾਜ਼ਰ ਆ ਤਾਂ ਉਹ ਮਨ ਨੇ ਸਮਝਣਾ। ਜੀਭ ਨੇ ਤਾਂ ਆਪਦੀ ਡਿਊਟੀ ਦੇਣੀ ਆ, ਅੱਖਾਂ ਨੇ ਵੇਖਣਾ ਪਾਠ, ਜੀਭ ਨੇ ਬੋਲਣਾ, ਤੇ ਸਮਝਣਾ ਤਾਂ ਮਨ ਹਾਜ਼ਰ ਹੋਊ ਤਾਂ ਫੇਰ ਹੀ ਸਮਝਿਆ ਜਾਣਾ ਨਾ।
ਕਹਿੰਦੇ ਪੂਰੇ ਗੁਰ ਕੀ ਸੇਵ ਨਾ ਕੀਨੀ। ਹੁਣ ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ। ਪੂਰੇ ਗੁਰੂ ਦੀ ਸੇਵਾ ਕਿਵੇਂ ਕਰਨੀ ਹੈ? ਸੇਵਾ, ਬੰਦੇ ਦੀ ਸੇਵਾ ਤਾਂ ਹੁੰਦੀ ਹੈ ਵੀ ਬਜ਼ੁਰਗ ਹੋ ਗਿਆ, ਉਹਦੀਆਂ ਲੱਤਾਂ ਨੱਪਣੀਆਂ ਜੀ, ਉਹਨੂੰ ਨਵ੍ਹਾਉਣਾ ਧਵਾਉਣਾ, ਉਹਦੇ ਕੱਪੜੇ ਧੋਣੇ ਆ, ਅਤੇ ਇਹਦੀ ਤਾਂ ਲੋੜ ਹੀ ਨਹੀਂ ਇਸ ਤਰ੍ਹਾਂ ਦੀ। ਇਹਨੇ ਤਾਂ ਬੁੱਢਾ ਹੋਣਾ ਹੀ ਨਹੀਂ। ਨਾ ਉਹ ਬੁੱਢਾ ਨਾ ਉਹ ਬਾਲਾ, ਨਾ ਉਸ ਦੂਖ ਨਹੀਂ ਜਮ ਜਾਲਾ। ਨਾ ਉਹਨੂੰ ਕੋਈ ਦੁੱਖ ਆ, ਨਾ ਉਹਨੂੰ ਕੋਈ ਜਮਾਂ ਦਾ ਜਾਲ ਹੈ। ਨਾ ਉਹ ਬੁੱਢਾ ਅਤੇ ਨਾ ਉਹ ਬਾਲਾ ਹੁੰਦਾ ਬੱਚਾ। ਅਤੇ ਸੰਭਾਲਣ ਦੀ ਲੋੜ ਕਿਹਨੂੰ ਹੁੰਦੀ ਹੈ? ਬਾਲ ਨੂੰ, ਬੱਚੇ ਨੂੰ ਅਤੇ ਜਾਂ ਬੁੱਢੇ ਨੂੰ। ਜਵਾਨ ਤਾਂ ਚੜ੍ਹਦੀ ਕਲਾ 'ਚ ਭੱਜਿਆ ਫਿਰਦਾ, ਜਵਾਨ ਨੂੰ ਤਾਂ ਲੋੜ ਹੀ ਨਹੀਂ ਸੰਭਾਲਣ ਦੀ। ਦੋ ਅਵਸਥਾ ਹੀ ਸੰਭਾਲਣੀਆਂ ਪੈਂਦੀਆਂ, ਜਾਂ ਤਾਂ ਬੱਚੇ ਨੂੰ, ਨਿੱਕੇ ਨੂੰ ਸੰਭਾਲਣਾ ਪੈਂਦਾ, ਜਾਂ ਫਿਰ ਬੁੱਢੇ ਨੂੰ ਸੰਭਾਲਣਾ ਪੈਂਦਾ। ਅਤੇ ਉਹ ਪਰਮਾਤਮਾ ਨੂੰ ਕਿਹਾ, ਨਾ ਉਹ ਬੁੱਢਾ ਨਾ ਉਹ ਬਾਲਾ, ਨਾ ਉਹ ਬੱਚਾ ਅਤੇ ਨਾ ਉਹ ਬੁੱਢਾ, ਅਤੇ ਉਹਦੀ ਸੇਵਾ ਕੀ ਕਰਨੀ ਫਿਰ ਆਪਾਂ? ਉਹ ਤਾਂ ਹਰ ਵਕਤ ਆਪ ਕਾਇਮ ਹੈ। ਗੁਰੂ ਦੀ ਸੇਵਾ ਕੀ ਕਰਨੀ ਹੈ? ਪਤਾ ਅੱਗੇ ਕੀ ਦੱਸਿਆ ਵਾ? ਭਾਈ ਰੇ ਦਾਸਨ ਦਾਸ ਹੋਏ, ਗੁਰ ਕੀ ਸੇਵਾ ਗੁਰ ਕੀ ਭਗਤ ਵਿਰਲਾ ਪਾਵੈ ਕੋਏ। ਸਾਰਾ ਕੁਛ ਬਾਣੀ 'ਚ ਦੱਸਿਆ ਪਿਆ। ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜਾ ਇਸ ਚੀਜ਼ ਨੂੰ ਪ੍ਰਾਪਤ ਕਰਦਾ ਹੈ। ਭਾਈ ਰੇ, ਹੇ ਭਰਾਵੋ, ਦਾਸਨ ਦਾਸ ਹੋਏ, ਜਿਹੜਾ ਤੇਰਾ ਕੋਈ, ਜਿਹਤੇ ਤੂੰ ਕਿਰਪਾ ਕੀਤੀ ਨਾ, ਤੇਰਾ ਕੋਈ ਦਾਸ ਹੈ, ਉਹਦੇ ਦਾਸਾਂ ਦਾ ਵੀ ਦਾਸ ਬਣ ਜੇ ਬੰਦਾ, ਮਤਲਬ ਨਿਮਰਤਾ ਇੰਨੀ। ਭਾਈ ਰੇ ਦਾਸਨ ਦਾਸ ਹੋਏ, ਗੁਰ ਕੀ ਸੇਵਾ ਗੁਰ ਕੀ ਭਗਤ ਵਿਰਲਾ ਪਾਵੈ ਕੋਇ। ਆਹ ਹੈ ਗੁਰੂ ਦੀ ਸੇਵਾ, ਐਂ ਪ੍ਰਾਪਤ ਹੋਣੀ ਗੁਰ ਕੀ ਸੇਵਾ। ਗੁਰ ਕੀ ਹੈ ਗੁਰ ਕੀ ਸੇਵਾ? ਗੁਰ ਕੀ ਭਗਤ। ਗੁਰੂ ਦੀ ਭਗਤੀ ਕਰਨੀ ਹੈ। ਕਿਵੇਂ ਕਰਨੀ ਹੈ? ਇਹ ਗੁਰੂ ਦੀ ਸੇਵਾ ਹੈ। ਤੇ ਕਿਵੇਂ ਕਰਨੀ ਹੈ? ਦਾਸਾਂ ਦਾ ਦਾਸ ਹੋ ਕੇ, ਨਿਮਰਤਾ, ਇੰਨਾ ਮਨ ਨੀਵਾਂ ਹੋਵੇ। ਪਰ ਕਈ ਨਾਲ ਹੀ ਨਿਸ਼ਾਨੀ ਦੱਸਤੀ, ਸ਼ਰਤ ਰੱਖਤੀ, ਕਹਿੰਦੇ ਵਿਰਲਾ ਪਾਵੈ ਕੋਈ। ਕੋਈ ਵਿਰਲਾ ਹੀ ਹੈ ਜਿਹੜਾ ਇਸ ਚੀਜ਼ ਨੂੰ ਪ੍ਰਾਪਤ ਕਰਦਾ। ਅਤੇ ਆਪਾਂ ਵੀ ਵਿਰਲਿਆਂ 'ਚ ਹੋ ਜਾਈਏ, ਆਪਾਂ ਨੂੰ ਵੀ ਸ਼ੌਂਕ ਜਾਗ ਪਏ। ਚੰਗੇ ਕੰਮ ਦੀ ਤਾਂ ਰੀਸ ਕਰਨੀ ਚਾਹੀਦੀ ਹੈ, ਮਾੜੇ ਦੀ ਨਾ ਕਰੋ। ਅਤੇ ਆਪਾਂ ਨਾ ਕਰਾਂਗੇ ਤਾਂ ਹੋਰ ਕਰੂ ਕੌਣ? ਸਾਡੇ ਹਿੱਸੇ ਆਈ ਹੈ ਇਹ ਚੀਜ਼। ਪਰਮਾਤਮਾ ਕਿਰਪਾ ਕਰੇ, ਸਾਨੂੰ ਇਸ ਚੀਜ਼ ਦੀ ਸਮਝ ਦੇ ਦੇਵੇ। ਪਰ ਇਹ ਗੁਰਬਾਣੀ ਆ ਨਾ ਜਿਹੜੀ, ਇਹ ਜੇ ਇਕੱਲੀਆਂ ਆਖੀਏ ਵੀ ਜਿਹੜੀ ਤੁਕ ਲੈ ਲਈ ਅਤੇ ਇਸੇ ਦੇ ਹੀ ਅਰਥ ਕਰੀਏ, ਅਤੇ ਪਰ ਉਸ ਤੁਕ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਹਨੂੰ ਇੱਕ ਇੱਕ ਸ਼ਬਦ ਨੂੰ ਸਮਝਣ ਵਾਸਤੇ ਹੋਰ ਤੁਕਾਂ ਦਾ ਵਿੱਚ ਆਸਰਾ ਲੈਣਾ ਪੈਂਦਾ ਅਤੇ ਫਿਰ ਜਾ ਕੇ ਕਿਤੇ ਮਾੜਾ ਮੋਟਾ ਪੱਲੇ ਪੈਂਦਾ ਵੀ ਹਾਂ, ਕੀ ਆ ਗੁਰੂ ਦੀ ਸੇਵਾ ਕਰਨੀ, ਕਿਵੇਂ ਕਰਨੀ ਗੁਰੂ ਦੀ ਸੇਵਾ। ਉਹਦੇ ਵਾਸਤੇ ਫਿਰ ਤੁਕਾਂ ਹੋਰ ਲੈਣੀਆਂ ਪੈਂਦੀਆਂ ਨਾਲ, ਫਿਰ ਪਤਾ ਲੱਗਦਾ। ਤਾਂ ਪਰਮਾਤਮਾ ਕਿਰਪਾ ਕਰੇ, ਸਾਰਿਆਂ ਦਾ ਭਲਾ ਕਰੇ, ਸਾਨੂੰ ਇਸ ਚੀਜ਼ ਦੀ ਸਮਝ ਪੈ ਜੇ। ਸੱਚੇ ਪਾਤਸ਼ਾਹ ਅੱਗੇ ਤੋਂ ਹੋਰ ਸ਼ੁੱਧ ਅਤੇ ਸਪਸ਼ਟ ਕਿਰਪਾ ਕਰੋ ਮੇਰੇ 'ਤੇ, ਚੰਗੀ ਤਰ੍ਹਾਂ ਵਿਚਾਰ ਮੇਰੇ ਮਨ ਵਿੱਚ ਪਹਿਲਾਂ ਬਹਿ ਜੇ, ਮੈਨੂੰ ਇਸ ਚੀਜ਼ ਦੀ ਕਿਰਪਾ ਕਰ ਦਿਓ, ਮੈਂ ਇਹ ਸੇਵਾ ਕਰ ਸਕਾਂ, ਮੈਂ ਆਪਦਾ ਜਨਮ ਆ ਜਿਹੜਾ ਇਹ ਭਗਤਹੀਣ ਬਣ ਕੇ ਨਾ ਵਿਅਰਥ ਗਵਾਵਾਂ, ਮੈਨੂੰ ਸਮਝ ਪੈ ਜੇ। ਅਤੇ ਜੇ ਮੈਨੂੰ ਇਸ ਚੀਜ਼ ਦੀ ਸਮਝ ਪਊਗੀ ਤਾਂ ਹੀ ਮੈਂ ਜਦੋਂ ਕਹੂੰਗੀ ਅਗਾਂਹ ਤਾਂ ਕਿਸੇ ਦੀ ਕਿਸੇ ਦੇ ਪੱਲੇ ਪੈਣੀ ਹੈ, ਅਤੇ ਜੇ ਮੇਰੇ ਆਪਦੇ ਪੱਲੇ ਕੁਛ ਨਹੀਂ, ਫਿਰ ਅਗਾਂਹ ਕਿਸੇ ਦੇ ਕੁਛ ਪੱਲੇ ਨਹੀਂ ਪੈਣਾ। ਪਰਮਾਤਮਾ ਕਿਰਪਾ ਕਰੇ, ਆਪਾਂ ਸਾਰੇ ਐਵੇਂ ਹੀ ਮੰਗੀਏ, ਸੱਚੇ ਪਾਤਸ਼ਾਹ ਸਾਨੂੰ ਆਪਦੇ ਬਣਾ ਲਾ, ਅੰਮ੍ਰਿਤ ਛਕਾ ਲਾ, ਸਾਨੂੰ ਗੁਰੂ ਵਾਲੇ ਬਣਾ ਲਾ। ਇਹ ਗੁਰੂ ਨੇ ਸਮਝ ਦੱਸਣੀ ਹੈ, ਗੁਰੂ ਤੋਂ ਬਗੈਰ ਸਮਝ ਨਹੀਂ ਆਉਣੀ ਗੀ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਸਾਰਾ ਕੁਛ ਬਾਣੀ ਦੇ ਵਿੱਚ ਹੀ ਦੱਸਿਆ ਪਿਆ। ਗੁਰੂ ਤੋਂ ਬਗੈਰ ਨਹੀਂ ਇਹਨਾਂ ਚੀਜ਼ਾਂ ਦੀ ਸਾਨੂੰ ਸਮਝ ਆਉਣੀ। ਇਸ ਤਰ੍ਹਾਂ ਸਭ ਦਾ ਭਲਾ ਕਰੇ ਪਰਮਾਤਮਾ, ਕਿਰਪਾ ਕਰੇ। ਬਹੁਤ ਗਲਤੀਆਂ ਹੋ ਜਾਂਦੀਆਂ, ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲੀ ਜਾਂਦੀ ਐ। ਮੇਰੀਆਂ ਸਾਰੀਆਂ ਗਲਤੀਆਂ ਵੱਲ ਧਿਆਨ ਨਾ ਦਿਆ ਜੇ, ਮਾਫ ਕਰ ਦਿਆ ਜੇ। ਬਸ ਜਿਹੜਾ ਕੋਈ ਵਿੱਚੋਂ ਚੰਗੀ ਲੱਗਦੀ ਹੈ ਨਾ, ਗੁਰੂ ਦਾ ਗੁਣ ਚੰਗਾ ਲੱਗਦਾ, ਉਹਨੂੰ ਗ੍ਰਹਿਣ ਕਰ ਲਿਆ ਜੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।